Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome, ਸਤਿ ਸ਼੍ਰੀ ਅਕਾਲ ਜੀ।
ਹਾਂ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਟਹਿਣਾ ਜੀ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਵੀ ਜਿਹੜੇ ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡਾਂ ਚੋਂ ਕੱਢਣ ਦਾ ਕੰਮ ਜਾਰੀ ਹੈ, ਕਹਿੰਦੇ ਰਫੜ ਖਤਮ ਨਹੀਂ ਹੋਇਆ ਸਗੋਂ ਵੱਧ ਰਿਹਾ ਹੈ, ਕੀ ਸਿਚੁਏਸ਼ਨ ਹੈ?
ਹਾਂ ਬਿਲਕੁਲ ਜੀ ਬਿਲਕੁਲ। ਗੱਲ ਇਹ ਅਸਲ ਦੇ ਵਿੱਚ ਕਿ ਜਿਸ ਤਰੀਕੇ ਦੇ ਨਾਲ ਨਾ ਹਾਲਾਤ ਬਣੇ ਆ, ਉਹ ਹਾਲਾਤ ਪੇਚੀਦਾ ਜਿਹੇ ਹੋਏ ਪਏ ਸਿੰਘ ਸਾਹਿਬ। ਦੇਖੋ, ਜੇ ਤਾਂ ਆਪਾਂ ਦੇਖੀਏ ਸਿਰਫ ਆਪਦੇ ਭਾਈਚਾਰੇ ਵਾਲੇ ਪਾਸੇ ਖੜ ਕੇ, ਤੇ ਫਿਰ ਤਾਂ ਇਹ ਗੱਲ ਆ ਵੀ ਭਾਈ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਦੇ ਵਿੱਚੋਂ ਕੱਢ ਦੇਣਾ ਚਾਹੀਦਾ। ਪਰ ਜੇ ਆਪਾਂ ਦੇਖੀਏ ਲੌਜਿਕ ਦੇ ਨਾਲ ਗੱਲ ਕਰੀਏ ਤੇ ਆਪਾਂ ਇਹ ਗੱਲ ਕਰੀਏ ਵੀ ਅਪਰਾਧੀ ਬੰਦਾ ਕੋਈ ਵੀ ਹੋ ਸਕਦਾ, ਉਹ ਪੰਜਾਬੀ ਵੀ ਹੋ ਸਕਦਾ, ਉਹ ਗੈਰ ਪੰਜਾਬੀ ਵੀ ਆ, ਹਰਿਆਣਵੀ ਵੀ, ਹਿਮਾਚਲੀ ਵੀ, ਗੁਜਰਾਤੀ ਵੀ, ਬਿਹਾਰੀ ਵੀ, ਕੋਈ ਵੀ ਹੋ ਸਕਦਾ, ਤੇ ਫਿਰ ਇਹਦੇ ਅਰਥ ਹੋਰ ਨਿਕਲਦੇ ਆ। ਹਾਲਾਤ ਇਹ ਬਣੇ ਪਏ ਵੀ ਪੰਜਾਬੀ ਮੈਂ ਨਾ ਵੀ ਉਸ ਬੌਧਿਕਤਾ ਦੇ ਨਾਲ ਗੱਲ ਨੂੰ ਸੋਚ ਕੇ ਰਾਜ਼ੀ ਨਹੀਂ ਆ। ਅੱਜ ਜੇ Facebook ਤੇ ਗਾਲਾਂ ਖਾਣੀਆਂ ਹੋਣ ਤਾਂ ਤੁਸੀਂ ਇਹ ਗੱਲ ਕਹਿ ਦਿਓ ਵੀ ਭਾਈ ਪੰਜਾਬੀ ਵੀ ਕਤਲ ਕਰਦੇ ਉਹ ਵੀ ਮਾੜੇ, ਤੇ ਜਿਹੜੇ ਬਿਹਾਰੀ ਕਰਦੇ ਉਹ ਵੀ ਮਾੜੇ, ਤੇ ਲੋਕ ਕਹਿਣਗੇ ਲੈ ਆਪਦੇ ਭਾਈਚਾਰੇ ਦੇ ਖਿਲਾਫ ਹੋ ਗਿਆ, ਇਹ ਭਈਆਂ ਦੇ ਪੱਖ ਦੇ ਵਿੱਚ ਆ ਗਏ, ਪ੍ਰਵਾਸੀ ਮਜ਼ਦੂਰਾਂ ਦੇ ਪੱਖ 'ਚ ਆ ਗਏ, ਫਿਰ ਆਹ ਗੱਲ ਕਰਨ ਲੱਗ ਜਾਂਦੇ। ਖੈਰ, ਜਿਹੜਾ ਹੁਣ ਪ੍ਰਵਾਸੀ ਮਜ਼ਦੂਰਾਂ ਦਾ ਮਸਲਾ, ਇਹ ਹੁਣ ਤੱਕ ਇੱਕ ਸੈਂਕੜੇ ਦੇ ਕਰੀਬ ਪੰਚਾਇਤਾਂ ਨੇ ਇਹਨਾਂ ਦੇ ਖਿਲਾਫ ਮਤੇ ਪਾਸ ਕੀਤੇ ਆ। ਉਹ ਕਹਿੰਦੇ ਜੀ ਪਿੰਡਾਂ ਦੇ ਵਿੱਚ ਰਹਿਣ ਨਹੀਂ ਦੇਣੇ, ਪਿੰਡਾਂ ਦੇ ਵਿੱਚ ਰਾਤ ਨੂੰ ਰਹਿ ਨਹੀਂ ਸਕਦੇ, ਕਮਰਾ ਦੇਣਾ ਨੀਗਾ, ਆਇਡੈਂਟੀਟੀ ਇਹਨਾਂ ਦੀ ਕੋਈ ਬਣ ਨਹੀਂ ਦੇਣੀਗੀ, ਅਸੀਂ ਇਹਨਾਂ ਤੋਂ ਕੰਮ ਨਹੀਂ ਲੈਣਾਗਾ, ਇਹ ਪ੍ਰਵਾਸੀ ਮਜ਼ਦੂਰ ਗਲਤ ਬੰਦੇ ਵੈਰੀਫਿਕੇਸ਼ਨ ਕਰਾ ਕੇ ਲਿਆਉਣ। ਬਿਲਕੁਲ ਮੈਂ ਇਸ ਗੱਲ ਦੇ ਪੱਖ ਦੇ ਵਿੱਚ ਆ ਵੀ ਜਿਹੜੇ ਬੰਦੇ ਨੇ ਕਰਤੂਤ ਕੀਤੀ ਆ ਬੱਚੇ ਦੇ ਨਾਲ, ਉਹਨੂੰ ਫਾਹੇ ਟੰਗਣਾ ਚਾਹੀਦਾ, ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਪਰ ਹੁਣ ਵੈਰੀਫਿਕੇਸ਼ਨ ਦਾ ਸਿੰਘ ਸਾਹਿਬ ਦੂਜਾ ਪਾਸਾ, ਪੰਜ ਹਜ਼ਾਰ ਰੁਪਏ ਦੇ ਕੇ ਜਦੋਂ ਮਰਜ਼ੀ ਵੈਰੀਫਿਕੇਸ਼ਨ ਕਰਾ ਲਓ। ਹੁਣ ਜਦੋਂ ਕਰੋਨਾ ਮਹਾਮਾਰੀ ਸੀ, ਉਦੋਂ ਕਰੋਨਾ ਮਹਾਮਾਰੀ ਦੇ ਵਿੱਚ ਲੋਕ ਘਰ ਬੈਠੇ WhatsApp ਦੇ ਉੱਤੇ ਨੈਗੇਟਿਵ ਵਾਲਾ ਜਿਹੜਾ ਪੱਚੀ ਸੌ ਰੁਪਈਆ ਦੇ ਕੇ ਸਰਟੀਫਿਕੇਟ ਮੰਗਵਾ ਲੈਂਦੇ ਹੁੰਦੇ ਸੀ ਬਈ ਜਹਾਜ਼ ਫੜਨਾ, ਤੇ ਭਾਈ ਫਿਰ ਅਸਲੀਅਤ ਕਿੱਧਰ ਗਈ? ਹੁਣ ਦੂਜੀ ਗੱਲ ਇਹ ਆ ਵੀ ਪ੍ਰਵਾਸੀ ਮਜ਼ਦੂਰਾਂ ਨੇ ਇਹ ਗੱਲ ਕਹਿਤੀ ਵੀ ਭਾਈ ਜੇਕਰ ਤੁਸੀਂ ਸਾਡੇ ਬਾਰੇ ਏਦਾਂ ਦੀਆਂ ਗੱਲਾਂ ਕਰਦੇ ਆ ਤੇ ਭਾਈ ਫਿਰ ਅਸੀਂ ਤੁਹਾਡਾ ਨਹੀਂ ਕੰਮ ਕਰਦੇ, ਅਸੀਂ ਚਲੇ ਜਾਂਦੇ ਆ।
ਹੂੰ ਹੂੰ
ਜਦੋਂ ਉਹ ਚਲੇ ਜਾਂਦੇ ਆ ਤੇ ਫਿਰ ਭਾਈ ਉਧਰ ਜਿਹੜੀਆਂ ਫੈਕਟਰੀਆਂ ਵਾਲੇ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖਦੇ ਆ ਵੀ ਭਾਈ ਸਾਡੀਆਂ ਫੈਕਟਰੀਆਂ ਬੰਦ ਹੋਣ ਲੱਗੀਆਂ, ਹੁਣ ਅਸੀਂ ਕਰਕੇ ਤੁਹਾਨੂੰ ਟੈਕਸ ਨਹੀਂ ਦਿੱਤਾ ਜਾਣਾ। ਮਸਲਾ ਰੋਕ ਝੋਲੇ ਵਾਲਾ ਬਣ ਗਿਆ। ਗੱਲ ਇਹ ਜੀ ਕਿ ਸਾਰੇ ਪ੍ਰਵਾਸੀ ਮਜ਼ਦੂਰ ਵੀ ਨਹੀਂ ਮਾੜੇ ਤੇ ਸਾਰੇ ਪੰਜਾਬੀ ਵੀ ਨਹੀਂ ਚੰਗੇ। ਆਹ ਜਿਹੜੇ ਪੰਜਾਬੀ ਨੇ ਪੰਜਾਬਣ ਨੂੰ ਮਾਰਿਆ, ਪੰਜਾਬੀ ਨੇ ਪੈਸੇ ਦੇ ਕੇ ਮਰਵਾਇਆ, ਹੁਣ ਇਹਦੇ ਬਾਰੇ ਆਪਾਂ ਕੀ ਕਰੀਏ? ਅੱਜ ਖਬਰ ਆਈ ਹੈ ਇੱਕ ਹੋਰ, ਉਹਦੇ ਵਿੱਚ ਇੱਕ ਮੁੰਡੇ ਨੇ ਆਪਦੇ ਪਿਓ ਦਾ ਕਤਲ ਕਰਤਾ, ਜਨਮ ਦਿਨ ਦੀ ਪਾਰਟੀ ਮਨਾਉਣ ਦੇ ਵਾਸਤੇ ਪੂਰੇ ਪੈਸੇ ਨਹੀਂ ਸੀ ਦਿੰਦਾ। ਇਹ ਪਿਓ ਵੀ ਪੰਜਾਬੀ ਆ, ਪੁੱਤ ਵੀ ਪੰਜਾਬੀ ਆ। ਸੋ ਮਤਲਬ ਇਹ ਜੀ ਕਿ ਅਪਰਾਧੀ ਦਾ ਕੋਈ ਧਰਮ ਕੋਈ ਸੂਬਾ ਨਹੀਂ ਹੁੰਦਾ। ਅਪਰਾਧੀ ਬਿਰਤੀ ਵਾਲਾ ਬੰਦਾ ਕੋਈ ਵੀ ਹੋ ਸਕਦਾ, ਗੋਰਾ ਕਾਲਾ ਸਾਡੇ ਵਾਲਾ ਕੋਈ ਵੀ ਹੋਰ ਹੋਰ ਹੋ ਸਕਦਾ। ਪਰ ਇਹ ਜੀ ਕਿ ਇਸ ਵੇਲੇ ਮਾਮਲਾ ਬੜਾ ਪੇਚੀਦਾ ਬਣਿਆ ਪਿਆ ਜੀ।
ਸੋ ਪੰਚਾਇਤਾਂ ਨੇ ਜਿਹੜੇ ਮਤੇ ਪਾਸ ਕੀਤੇ ਸੀ, ਕਿੰਨੀਆਂ ਪੰਚਾਇਤਾਂ ਨੇ ਉਹ ਕਿ ਕੋਈ ਵੀ ਪ੍ਰਵਾਸੀ ਕੰਮਾਂ ਜਿਹਨੂੰ ਉਹ ਭਈਆ ਕਹਿ ਕੇ ਪੁਕਾਰਦੇ ਨੇ ਆਮ ਤੌਰ ਤੇ, ਟਹਿਣਾ ਜੀ, ਇਹ ਹਿੰਦੂ ਧਰਮ ਨਾਲ ਸੰਬੰਧਿਤ ਪ੍ਰਵਾਸੀ ਕਾਮੇ ਨੇ ਜਿਹੜੇ ਆ ਰਹੇ ਯੂਪੀ ਤੋਂ ਜਾਂ ਬਿਹਾਰ ਤੋਂ, ਲੇਕਿਨ ਮੈਂ ਸੁਣਿਆ ਹੁਣ ਲੇਟਲੀ ਮੁਸਲਮਾਨ ਭਾਈਚਾਰੇ ਦੇ ਵੀ ਬਹੁਤ ਗਰੀਬ ਲੋਕ ਇੱਥੇ ਪੰਜਾਬ 'ਚ ਕੰਮ ਕਰਨ ਆਉਣ ਲੱਗ ਪਏ ਆ ਯੂਪੀ 'ਚੋਂ।
ਦੇਖੋ ਥਿੰਦ ਸਾਹਿਬ, ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਆਉਂਦੇ ਕੰਮ ਕਰਨ ਤੇ ਪੰਜਾਬੀ ਵੀ ਬਹੁਤ ਸਾਰੀਆਂ ਥਾਵਾਂ ਤੇ ਜਾਂਦੇ ਕੰਮ ਕਰਨ। ਹੁਣ ਦੇਖੋ, ਜੇ ਆਪਾਂ ਲੌਜਿਕ ਦੀ ਗੱਲ ਕਰੀਏ ਤਾਂ ਜਦੋਂ ਅਸੀਂ ਖਾੜੀ ਦੇਸ਼ਾਂ ਦੇ ਵਿੱਚ, ਅਰਬ ਕੰਟਰੀਜ਼ ਦੇ ਵਿੱਚ ਜਾਂਦੇ ਹਾਂ, ਉਹ ਕਹਿੰਦੇ ਜੀ ਕੰਮ ਕਰੋ ਤੇ ਆਪਦੇ ਵਤਨ ਨੂੰ ਜਾਓ, ਤੁਸੀਂ ਪੱਕੇ ਨਹੀਂ ਹੋ ਸਕਦੇਗੇ। ਪਰ ਇੱਥੇ ਨਾਲ ਦੀ ਨਾਲ ਰਾਜਨੀਤਿਕ ਕਾਰਨ ਆ, ਸਭ ਤੋਂ ਵੱਡਾ ਕਾਰਨ ਰਾਜਨੀਤਿਕ ਆ ਵੀ ਇੱਥੇ ਆ ਕੇ ਕੋਈ ਵੀ ਥਾਂ ਲੈ ਸਕਦਾ, ਇੱਥੇ ਕੋਈ ਵੀ ਵੋਟ ਬਣਾ ਲੈਂਦਾ, ਇੱਥੇ ਕੋਈ ਵੀ ਆਧਾਰ ਕਾਰਡ ਬਣਾ ਲੈਂਦਾ। ਇਹ ਬਹੁਤ ਵੱਡਾ ਝੋਲ ਹੈਗਾ ਇਸ ਮਸਲੇ ਦੇ ਵਿੱਚ। ਪਰ ਇਹ ਜੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਹੁਣ ਕਿਸਾਨ ਜਥੇਬੰਦੀਆਂ, ਉਹਨਾਂ ਨੇ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਬਣੀ ਹੋਈ ਲਹਿਰ ਦੀ ਵਿਰੋਧਤਾ ਕੀਤੀ ਆ। ਅੱਜ ਜੋਗਿੰਦਰ ਸਿੰਘ ਉਗਰਾਹਾਂ ਨੇ, ਬਲਵੀਰ ਸਿੰਘ ਰਾਜੇਵਾਲ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਦੇਖੋ ਸਾਡੇ ਖੇਤੀ ਅਰਥਚਾਰੇ ਦਾ ਇਹ ਲੋਕ ਵੀ ਹਿੱਸਾ ਹਨ, ਇਹਨਾਂ ਦੇ ਵਿੱਚੋਂ ਜਿਹੜੇ ਗਲਤ ਲੋਕ ਹਨ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮਾਹੌਲ ਨਹੀਂ ਬਣਨਾ ਚਾਹੀਦਾ। ਜੇ ਵਿਦੇਸ਼ਾਂ ਦੇ ਵਿੱਚ ਸਾਡੇ ਭੈਣਾਂ ਵੀਰਾਂ ਦੇ ਖਿਲਾਫ ਮਾਹੌਲ ਬਣਿਆ, ਇਹ ਫਿਰ ਆਪਾਂ ਨੂੰ ਵੀ ਚੰਗਾ ਨਹੀਂ ਲੱਗੂਗਾ, ਇਹਨਾਂ ਦੇ ਖਿਲਾਫ ਵੀ ਇਵੇਂ ਮਾਹੌਲ ਨਾ ਬਣੇ।
ਹੂੰ ਹੂੰ ਅੱਛਾ, ਰੇਤਾ ਆ ਗਿਆ ਸੀ ਹੜ੍ਹਾਂ ਨਾਲ ਹੀ, ਤਾਂ ਸਾਨੂੰ ਪਤਾ ਤਿੰਨ ਤਿੰਨ ਫੁੱਟਾ ਫੁੱਟ ਕਹਿੰਦੇ ਰੇਤਾ ਖੇਤਾਂ ਦੇ ਵਿੱਚ ਪਿਆ ਸੀ, ਪਰ ਇੰਨਾ ਰੇਤਾ ਆ ਜਾਏਗਾ ਦਸ ਫੁੱਟ? ਅਜਨਾਲੇ ਦੇ ਕਿਹੜੇ ਇਲਾਕੇ ਦੇ ਵਿੱਚ ਦਸ ਦਸ ਫੁੱਟ ਰੇਤਾ, ਕਿਹੜੇ ਪਿੰਡਾਂ 'ਚ?
ਇਹ ਜੀ ਅਜਨਾਲੇ ਦੇ ਨਾਲ ਦੇ ਕੁਝ ਪਿੰਡ ਆ, ਉਹਨਾਂ ਦੇ ਵਿੱਚ ਅੱਜ ਕਿਸਾਨ ਗਏ। ਅੱਜ ਇੱਥੇ ਸਰਵਣ ਸਿੰਘ ਪੰਧੇਰ ਤੇ ਹੋਰ ਕਈ ਕਿਸਾਨ ਆਗੂ ਗਏ, ਉਹਨਾਂ ਨੇ ਸਾਰਾ ਮਾਹੌਲ ਦਿਖਾਇਆ। ਉਹ ਕਹਿੰਦੇ ਵੀ ਦੇਖੋ ਆਹ ਹਾਲਾਤ ਆ ਜਿਹੜੇ ਪ੍ਰੈਕਟੀਕਲ ਹਾਲਾਤ ਕੀ, ਉਹਨਾਂ ਨੇ ਇਹ ਪ੍ਰੈਕਟੀਕਲ ਹਾਲਾਤ ਬਿਆਨ ਕੀਤੇ ਆ, ਕਿਉਂਕਿ ਕਈ ਥਾਵਾਂ ਦੇ ਉੱਤੇ ਥਿੰਦ ਸਾਹਿਬ ਟਿੱਬੇ ਬਣੇ ਪਏ ਆ, ਖੇਤ ਲੱਭ ਨਹੀਂ ਰਹੇ। ਕਈ ਖੇਤ ਐਸੇ ਆ ਥਿੰਦ ਸਾਹਿਬ ਜਿਹੜੇ ਹੈ ਹੀ ਨੀਗੇ, ਉਹ ਤਾਂ ਦਰਿਆ ਵਿੱਚ ਦੀ ਲੰਘ ਗਿਆ। ਹੁਣ ਮੰਨ ਲਓ ਇੱਕ ਕਿਸਾਨ ਆ, ਪੰਦਰਾਂ ਏਕੜ ਖੇਤ ਦੇ ਵਿੱਚ ਦੀ ਤੇ ਇਸ ਵੇਲੇ ਦਰਿਆ ਵਗ ਰਿਹਾ, ਉਹ ਹੁਣ ਦਰਿਆ ਨੂੰ ਬੰਨ ਮਾਰ ਕੇ ਕਿਹੜੇ ਪਾਸੇ ਨੂੰ ਮੋੜ ਦੂਗਾ? ਉਹ ਕਹਿੰਦੇ ਜੀ ਸਾਡੀ ਤਾਂ ਜ਼ਮੀਨ ਹੀ ਖਤਮ ਹੋ ਗਈ ਆ, ਅਸੀਂ ਹੁਣ ਕਿਹੜੇ ਪਾਸੇ ਨੂੰ ਜਾਈਏ? ਯਾਨੀ ਕਿ ਮਿੱਟੀ ਦੇ ਵਿੱਚੋਂ, ਰੇਤ ਦੇ ਵਿੱਚੋਂ ਇਸ ਵੇਲੇ ਖੇਤ ਲੱਭਣੇ ਬਹੁਤ ਔਖਾ ਕੰਮ ਹੋਇਆ ਪਿਆ ਜੀ।
ਤੇ ਚੋਣ ਕਮਿਸ਼ਨ ਨੇ ਕਿਹੜੀ ਕਿਹੜੀਆਂ ਸਿਆਸੀ ਪਾਰਟੀਆਂ ਕਿੰਨੀਆਂ ਕੁ ਨੇ ਜਿਨ੍ਹਾਂ ਨੂੰ ਰੱਦ ਕਰ ਦਿੱਤਾ?
ਇਹ ਜੀ ਹੈਗੀਆਂ ਤਾਂ ਚਾਰ ਸੌ ਅਠੱਤਰ ਦੇ ਕਰੀਬ ਆ ਜਿਹੜੀਆਂ ਅੱਜ ਰੱਦ ਕੀਤੀਆਂ ਗਈਆਂ। ਚੋਣ ਕਮਿਸ਼ਨ ਦੇ ਵੱਲੋਂ ਨਾ ਇਹ ਸਿਆਸੀ ਪਾਰਟੀਆਂ ਦੇ ਉੱਤੇ ਕਾਟਾ ਫੇਰਿਆ ਗਿਆ ਤੇ ਪਿਛਲੇ ਮਹੀਨੇ ਵੀ ਕਈ ਸਿਆਸੀ ਪਾਰਟੀਆਂ ਦੇ ਉੱਤੇ ਕਾਟਾ ਫੇਰਿਆ ਸੀਗਾ। ਇਹ ਉਹ ਕਾਰਨ ਆ ਜੀ ਕਿਉਂਕਿ ਨਾ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਬਣ ਜਾਂਦੀਆਂ, ਉਹ ਸਿਰਫ ਤੇ ਸਿਰਫ ਫੰਡ ਇਕੱਠਾ ਕਰਨ ਦੇ ਲਈ, ਤੇ ਜਿਹੜਾ ਸਿਆਸੀ ਪਾਰਟੀ ਦੇ ਖਾਤੇ ਦੇ ਵਿੱਚ ਪੈਸਾ ਆਇਆ ਹੋਵੇ ਉਹ ਟੈਕਸ ਮੁਕਤ ਹੁੰਦਾ, ਉਹਨੂੰ ਟੈਕਸ ਕੋਈ ਨਹੀਂ ਪੈਂਦਾ। ਸਿਰਫ ਇਹਨਾਂ ਚੋਰ ਮੋਰੀਆਂ ਦੇ ਵਾਸਤੇ ਕਈ ਲੋਕ ਆਪਦੀਆਂ ਸਿਆਸੀ ਪਾਰਟੀਆਂ ਬਣਾ ਲੈਂਦੇ ਆ।
ਪਰ ਇਹਦੇ ਵਿੱਚ ਇੱਕ ਨਿਯਮ ਹੋਰ ਵੀ ਆ ਵੀ ਜੇਕਰ ਕੋਈ ਵੀ ਸਿਆਸੀ ਪਾਰਟੀ ਜਿਹਨੂੰ ਮਾਨਤਾ ਮਿਲੀ ਆ ਤੇ ਉਹ ਛੇ ਸਾਲ ਤੱਕ ਜੇਕਰ ਕੋਈ ਵੀ ਚੋਣ ਨਹੀਂ ਲੜਦੀ, ਫਿਰ ਉਹਦੀ ਮਾਨਤਾ ਰੱਦ ਹੋ ਜਾਂਦੀ ਆ। ਇਹ ਉਹ ਪਾਰਟੀਆਂ ਜਿਨ੍ਹਾਂ ਨੇ ਕਦੇ ਕੋਈ ਚੋਣ ਨਹੀਂ ਲੜੀ, ਸਿਰਫ ਖਾਤੇ ਹੀ ਖੋਲੇ ਤੇ ਖਾਤੇ 'ਚ ਪੈਸੇ ਹੀ ਪਵਾਏ ਤੇ ਸਿਰਫ ਵਾਈਟ ਮਨੀ ਕੀਤੀ ਆ, ਇਹ ਉਹ ਪਾਰਟੀਆਂ। ਸੋ ਅਗਸਤ ਦੇ ਵਿੱਚ ਤੇ ਹੁਣ ਵਾਲੀਆਂ ਜਿਹੜੀਆਂ, ਇਹ ਮਿਲਾ ਕੇ ਜੇਕਰ ਆਪਾਂ ਗਿਣਤੀ ਕਰੀਏ ਤਾਂ ਅੱਠ ਸੌ ਤੋਂ ਵੱਧ ਪਾਰਟੀਆਂ ਬਣ ਜਾਂਦੀਆਂ ਜੀ।
ਤੇ ਤਰਨਤਾਰਨ ਦੇ ਵਿੱਚ ਇਲਾਕੇ ਦੇ ਵਿੱਚ ਕਾਂਗਰਸ ਨੇ ਕੌਣ ਨਿਯੁਕਤ ਕੀਤਾ ਹਲਕਾ ਇੰਚਾਰਜ?
ਇਹ ਜੀ ਸੁੱਖ ਸਰਕਾਰੀਆ ਨੂੰ, ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਨੂੰ ਤੇ ਕਾਂਗਰਸ ਪਾਰਟੀ ਦੇ ਵੱਲੋਂ ਤਰਨਤਾਰਨ ਵਿਧਾਨ ਸਭਾ ਹਲਕੇ ਦਾ ਇੰਚਾਰਜ ਨਿਯੁਕਤ ਕੀਤਾ ਗਿਆ ਵੀ ਤੁਸੀਂ ਦੱਬ ਕੇ ਜ਼ੋਰ ਲਾਉਣਾ ਤੇ ਐਤਕੀ ਵਿਧਾਨ ਸਭਾ ਦੀ ਜਿਹੜੀ ਇਹ ਜ਼ਿਮਨੀ ਚੋਣ ਆ ਤੇ ਇਹਦੇ ਵਿੱਚ ਆਪਣੀ ਪਾਰਟੀ ਨੂੰ ਜਿੱਤ ਹਾਸਲ ਹੋਣੀ ਚਾਹੀਦੀ ਹੈ, ਇਸ ਮਕਸਦ ਦੇ ਨਾਲ ਇਹਨਾਂ ਨੂੰ ਨਿਯੁਕਤ ਕੀਤਾ ਗਿਆ। ਦੂਜੀ ਗੱਲ ਇਹ ਵੀ ਕਿ ਪਿਛਲੇ ਦਿਨੀ ਆਪਾਂ ਖਬਰ ਸਾਂਝੀ ਕੀਤੀ ਸੀ red fm ਤੇ, ਬੀਜੇਪੀ ਨੇ ਸੁਰਜੀਤ ਕੁਮਾਰ ਜਿਆਣੀ ਨੂੰ ਇੱਥੋਂ ਦਾ ਇੰਚਾਰਜ ਨਿਯੁਕਤ ਕੀਤਾ। ਸੋ ਇਸ ਤਰੀਕੇ ਦੇ ਨਾਲ ਜੀ ਸਾਰੀਆਂ ਸਿਆਸੀ ਪਾਰਟੀਆਂ ਪੱਬਾਂ ਭਾਰ ਆ। ਹਾਲੇ ਤੱਕ ਇਸ ਥਾਂ ਦੇ ਉੱਤੇ ਜ਼ਿਮਨੀ ਚੋਣ ਦੀ ਤਰੀਕ ਦਾ ਐਲਾਨ ਨਹੀਂ ਹੋਇਆ, ਪਰ ਪਾਰਟੀਆਂ ਪੱਬਾਂ ਭਾਰ ਆ ਜੀ।
ਬਾਕੀ ਹੜ੍ਹ ਪੀੜਤਾਂ ਦੀ ਮਦਦ ਲਈ ਅਕਾਲ ਤਖਤ ਸਾਹਿਬ ਵੱਲੋਂ ਕੀ ਮਦਦ ਭੇਜੀ ਗਈ ਹੈ ਜੀ?
ਅਸਲ ਦੇ ਵਿੱਚ ਨਾ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਇਹਨਾਂ ਨੇ ਅੱਜ ਇੱਕ Website ਨੂੰ ਜਾਰੀ ਕਰਤਾ, ਸਰਕਾਰ ਏ ਖਾਲਸਾ, ਉਹਦਾ ਨਾਂ ਜੀ ਸਰਕਾਰ ਏ ਖਾਲਸਾ। ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਇਸ Website ਦੇ ਜ਼ਰੀਏ ਸਾਰਾ ਕੁਝ ਵਿਧੀਵਤ ਕਰਨ ਦੇ ਲਈ ਯਤਨਸ਼ੀਲ ਆ। ਉਹਨਾਂ ਨੇ ਕਿਹਾ ਜੀ ਕਿ ਸਾਰੀਆਂ ਹੀ ਜਿਹੜੀਆਂ ਜਥੇਬੰਦੀਆਂ, ਜਿੰਨੀਆਂ ਵੀ ਐਨ ਜੀ ਓ ਆ, ਜਿੰਨੇ ਵੀ ਸਮਾਜ ਸੇਵੀ ਲੋਕ ਆ, ਜਿੰਨੀਆਂ ਵੀ ਕਲੱਬਾਂ ਜਾਂ ਇੰਡੀਵਿਜੂਅਲ ਕੰਮ ਕਰਨ ਵਾਲੇ, ਉਹ ਇਹਦੇ ਉੱਤੇ ਖੁਦ ਨੂੰ ਰਜਿਸਟਰ ਕਰਨਗੇ ਤੇ ਕਿਹੜੇ ਪਿੰਡ ਦੇ ਵਿੱਚ ਜਾਣਾ, ਕਿਵੇਂ ਆਪਾਂ ਕੰਮ ਕਰਨਾ, ਇਹਦੇ ਲਈ ਪਲੈਨਿੰਗ ਹੋਊਗੀ। ਉਹ ਕਹਿੰਦੇ ਵੀ ਕਿਸੇ ਪਿੰਡ ਦੇ ਵਿੱਚ ਮੰਨ ਲਓ ਪੰਜਾਹ ਟਰੈਕਟਰ ਆ, ਕਿਸੇ ਪਿੰਡ ਦੇ ਵਿੱਚ ਇੱਕ ਟਰੈਕਟਰ ਵੀ ਨਹੀਂ ਗਿਆ, ਕਿਸੇ ਪਿੰਡ ਦੇ ਵਿੱਚ ਟਰਾਲੀਆਂ ਦੀਆਂ ਟਰਾਲੀਆਂ ਜਾ ਰਹੀਆਂ ਰਾਸ਼ਨ ਦੀਆਂ, ਕਿਸੇ ਪਿੰਡ 'ਚ ਇੱਕ ਵੀ ਨਹੀਂ ਟਰਾਲੀ ਗਈ। ਉਹ ਕਹਿੰਦੇ ਵੀ ਜੇਕਰ ਲੋੜ ਆ ਕਿਸੇ ਪਿੰਡ ਨੂੰ ਬਹੁਤ ਜ਼ਰੂਰੀ ਚੀਜ਼ ਦੀ, ਉਹ ਇਸ Website ਤੇ ਦਰਜ ਕਰ ਸਕਦਾ। ਜੇਕਰ ਕੋਈ ਜਾ ਰਿਹਾ ਕਿਸੇ ਪਿੰਡ 'ਚ ਸੇਵਾ ਕਰਨ, ਉਹ ਵੀ ਇਹਦੇ ਉੱਤੇ ਦਰਜ ਕਰਕੇ ਜਾਵੇ।
ਚੀਫ ਮਿਨਿਸਟਰ ਪੰਜਾਬ ਦੇ ਘਰ ਦਾ ਘਿਰਾਓ ਕਰਨ ਬਾਰੇ ਕੌਣ ਸੋਚ ਰਿਹਾ?
ਇਹ ਜੀ ਅਕਾਲੀ ਦਲ ਦੀ ਜਿਹੜੀ ਔਰਤ ਵਿੰਗ ਦੀ ਪ੍ਰਧਾਨ ਆ, ਉਹਦਾ ਨਾਂ ਹੈਗਾ ਜੀ ਬੀਬੀ ਹਰਗੋਬਿੰਦ ਕੌਰ। ਉਸ ਬੀਬੀ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਕੱਲ੍ਹ ਨੂੰ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਘਰ ਦਾ ਘਿਰਾਓ ਕਰਨਾ। ਕਿਉਂ? ਉਹ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨੀ ਬੀਬੀ ਹਰਸਿਮਰਤ ਕੌਰ ਬਾਦਲ ਦੇ ਬਾਰੇ ਅਪਮਾਨਜਨਕ ਟਿੱਪਣੀਆਂ ਕੀਤੀਆਂ। ਮੈਂ ਹੁਣ ਜਾ ਕੇ ਦੇਖਿਆ ਵੀ ਅਪਮਾਨਜਨਕ ਟਿੱਪਣੀਆਂ ਕਿਹੜੀਆਂ ਕਿਹੜੀਆਂ ਹੋਈਆਂ। ਉਦੋਂ ਭਗਵੰਤ ਮਾਨ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਦੇਖੋ ਬੀਬੀ ਹਰਸਿਮਰਤ ਕੌਰ ਬਾਦਲ ਦੇ ਤਾਂ ਬੋਲ ਪੂਰੇ ਹੁੰਦੇ ਆ, ਇਹਨਾਂ ਨੇ ਕਿਹਾ ਸੀ ਵੀ ਕੱਖ ਨਾ ਰਵੇ, ਜਿਹਨੇ ਨਸ਼ਾ ਵੇਚਿਆ ਇਹਨਾਂ ਦਾ ਕੱਖ ਵੀ ਨਹੀਂ ਰਿਹਾ। ਉਹ ਕਹਿੰਦੇ ਜੀ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਤਾਂ ਚੌਂਕੀ ਲਾਉਣੀ ਚਾਹੀਦੀ ਆ। ਸੋ ਇਹਨਾਂ ਗੱਲਾਂ ਤੋਂ ਔਰਤ ਵਿੰਗ ਨੇ ਗੱਲ ਕਹੀ ਆ ਕਿ ਹਰਸਿਮਰਤ ਕੌਰ ਬਾਦਲ ਦਾ ਅਪਮਾਨ ਕੀਤਾ ਤੇ ਅਸੀਂ ਇਹਨਾਂ ਦੇ ਕੱਲ੍ਹ ਨੂੰ ਘਰ ਦਾ ਘਿਰਾਓ ਕਰਾਂਗੇ।
ਇਹ ਵਿਅੰਗ ਹੈ ਇਹ?
ਹਾਂ, ਕੀਤਾ ਤਾਂ ਵਿਅੰਗ ਹੀ ਹੈ ਜੀ ਉਹ, ਪਰ ਉਹ ਪਰਸਨਲ ਹੋ ਗਿਆ ਤੇ ਬੀਬੀ ਨੇ ਇਸ ਨੇ ਪਰਸਨਲ ਲਿਆ ਜੀ। ਉਹ ਕਹਿੰਦੇ ਜੀ ਕਿ ਦੇਖੋ ਅਸੀਂ ਆਪਦੀ ਮੈਂਬਰ ਪਾਰਲੀਮੈਂਟ ਦਾ ਅਪਮਾਨ ਬਰਦਾਸ਼ਤ ਨਹੀਂ ਕਰਨਾ ਜੀ।
ਸੋ ਵਿਧਾਨ ਸਭਾ ਦਾ ਸੈਸ਼ਨ ਕਿੰਨੇ ਦਿਨ ਚੱਲਣਾ ਜੀ?
ਚੱਲਣਾ ਤਾਂ ਫਿਰ ਸਭ ਚਾਰ ਦਿਨ ਆ, ਕਾਗਜ਼ਾਂ ਦੇ ਵਿੱਚ ਇਹ ਛੱਬੀ ਤੋਂ ਲੈ ਕੇ ਉਨੱਤੀ ਤੱਕ ਆ, ਪਰ ਚੱਲਣਾ ਇਹ ਸਿਰਫ ਤੇ ਸਿਰਫ ਦੋ ਦਿਨ ਆ। ਉਹਦਾ ਕਾਰਨ ਹੈ ਵੀ ਸ਼ੁੱਕਰਵਾਰ ਨੂੰ ਸ਼ੁਰੂ ਹੋਣਾ, ਸੋਮਵਾਰ ਨੂੰ ਖਤਮ ਹੋਣਾ। ਸ਼ੁੱਕਰ, ਸ਼ਨੀ, ਐਤ, ਸੋਮ, ਚਾਰ ਦਿਨ ਬਣ ਗਏ। ਉਹਦੇ ਵਿੱਚੋਂ ਸ਼ਨੀ ਐਤਵਾਰ ਦੀ ਛੁੱਟੀ ਆ, ਦਿਨ ਰਹਿ ਗਏ ਬਾਕੀ ਦੋ ਜੀ।
ਅੱਛਾ, ਰੋਪੜ ਦੇ ਵਿੱਚ ਵੀ ਕੇਂਦਰੀ ਮੰਤਰੀ ਆਏ ਸਨ, ਉੱਥੇ ਉਹ ਕੀ ਐਲਾਨ ਕਰਕੇ ਗਏ ਨੇ, ਕਿਹਨੂੰ ਮਿਲ ਕੇ ਗਏ ਨੇ?
ਦੇਖੋ ਜੀ, ਰੋਪੜ ਦੇ ਵਿੱਚ ਕੇਂਦਰੀ ਮੰਤਰੀ ਸਾਹਿਬ ਆਏ, ਉਹਨਾਂ ਦੇ ਵੱਲੋਂ ਇੱਥੇ ਆ ਕੇ ਤੇ ਰੋਪੜ ਦੇ ਵੱਖ-ਵੱਖ ਪਿੰਡਾਂ ਦਾ, ਪੰਜ ਪਿੰਡਾਂ ਦਾ ਉਹਨਾਂ ਨੇ ਦੌਰਾ ਕੀਤਾ ਹੈਗਾ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਆ। ਉਹ ਕਹਿੰਦੇ ਜੀ ਪੰਜਾਬ ਦੇ ਲੋਕਾਂ ਦੀ ਅਸੀਂ ਪੀੜ ਨੂੰ ਸਮਝਦੇ ਹਾਂ। ਇਹਨਾਂ ਨੇ ਗੁੱਜਰ ਸਾਹਿਬ ਨੇ ਗੱਲ ਕਹੀ ਆ, ਇਹ ਕੇਂਦਰੀ ਰਾਜ ਮੰਤਰੀ ਆ, ਇਹ ਕਹਿੰਦੇ ਜੀ ਦੇਖੋ ਕੇਜਰੀਵਾਲ ਤਾਂ ਇੱਥੇ ਫੋਟੋ ਸ਼ੂਟ ਕਰਵਾਉਣ ਆਇਆ ਸੀਗਾ ਤੇ ਨਾ ਹੀ ਪੰਜਾਬ ਦੇ ਵਿੱਚ ਕਿਸੇ ਹੋਰ ਪਾਰਟੀ ਨੇ ਕੁਝ ਫਾਇਦਾ ਫਾਇਦਾ ਕੀਤਾ ਕਿਸੇ ਦਾ, ਤੇ ਅਸੀਂ ਪਰ ਲੋਕਾਂ ਦੇ ਨਾਲ ਆ ਤੇ ਲੋਕਾਂ ਦੇ ਨਾਲ ਚੌਵੀ ਘੰਟੇ ਖੜੇ ਤੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਸਭ ਤਰ੍ਹਾਂ ਦੀਆਂ ਮਦਦਾਂ ਕਰਨਗੇ ਜੀ।
ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਹੋਰ ਕਈ ਦੋਸ਼ ਲੱਗੇ ਆ?
ਹਾਂ ਬਿਲਕੁਲ ਜੀ, ਅਕਾਲੀ ਦਲ ਦੇ ਵੱਖ-ਵੱਖ ਆਗੂਆਂ ਨੇ ਦੋਸ਼ ਲਾਏ ਆ। ਉਹਨਾਂ ਨੇ ਇੱਕ ਤਸਵੀਰ ਸਾਂਝੀ ਕੀਤੀ ਆ। ਇਸ ਤਸਵੀਰ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਬੈਠੇ ਦਿਖਾਇਆ ਗਿਆ ਵੀ ਇਹ ਕਿਸੇ ਪੰਜ ਚਾਰ ਜਣਿਆਂ ਦੇ ਵਿੱਚ ਬੈਠੇ ਆ ਤੇ ਇਹ ਗੱਲ ਕਹੀ ਗਈ ਆ ਰਾਤ ਨੂੰ ਦਸ ਸਾਢੇ ਦਸ ਵਜੇ ਗਿਆਨੀ ਹਰਪ੍ਰੀਤ ਸਿੰਘ ਆਰ ਐਸ ਐਸ ਦੇ ਆਗੂਆਂ ਦੇ ਨਾਲ ਮੀਟਿੰਗਾਂ ਕਰਦੇ ਹੋਏ। ਅਕਾਲੀ ਦਲ ਦੇ ਆਗੂਆਂ ਨੇ ਗੱਲ ਕਹੀ ਵੀ ਇਸ ਤੋਂ ਪਹਿਲੇ ਦਿਨ ਤੋਂ ਜਾਣਦੇ ਆ ਵੀ ਗਿਆਨੀ ਜੀ ਕਿਹਨਾਂ ਦੇ ਇਸ਼ਾਰੇ ਉੱਤੇ ਚੱਲਦੇ ਆ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਮੌਸਮ ਪੰਜਾਬ ਦਾ ਅੱਜ ਠੀਕ ਰਿਹਾ ਜੀ, ਬਹੁਤੀ ਗਰਮੀ ਨਹੀਂ ਸੀ, ਕੁਝ ਕੁ ਥਾਵਾਂ ਤੇ ਮੀਂਹ ਪਿਆ ਪਰ ਬਹੁਤਾ ਨਹੀਂ। ਜਲੰਧਰ ਦੇ ਵਿੱਚ ਇਸ ਵੇਲੇ ਜਦੋਂ ਮੈਂ ਖਬਰਾਂ ਦੀ ਸਾਂਝ ਪਾ ਰਿਹਾ ਠੰਡੀ ਜਿਹੀ ਹਵਾ ਚੱਲਦੀ ਹੈ ਤੇ ਜਿਵੇਂ ਅੱਜ ਕੱਲ੍ਹ ਕਹੀ ਸੀ ਗਈ ਸੀ ਵੀ ਜਲ ਥਲ ਹੋ ਜਾਣਾ, ਉਵੇਂ ਤਾਂ ਨਹੀਂ ਹੋਇਆ ਤੇ ਕੱਲ੍ਹ ਨੂੰ ਕਹਿੰਦੇ ਵੀ ਕੁਝ ਥਾਵਾਂ ਤੇ ਛਿੱਟੇ ਪੈ ਸਕਦੇ, ਪਰ ਅੱਜ ਮੌਸਮ ਠੀਕ ਠੀਕ ਰਿਹਾ ਹੈ।
Swarn Singh Tehna ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਬਹੁਤ ਮਿਹਰਬਾਨੀ, ਮਿਹਰਬਾਨੀ।